ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ। ਐਂਡ ਮੈਂ ਬਹੁਤ ਖੁਸ਼ ਹਾਂ ਕਿ ਅੱਜ ਸਾਡੀ ਸਾਰੀ ਟੀਮ, ਸਾਰੀ ਨਹੀਂ, ਕੁਝ ਲੋਕ ਮਿਸਿੰਗ ਆ, ਜਿਵੇਂ ਸਿਮਰ ਸਰ ਅੱਜ ਸਾਡੇ ਨਾਲ ਹੈ ਨਹੀਂ, ਫਿਲਮ 'ਚ ਬਿਜ਼ੀ ਨੇ। ਬਸ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ welcome. ਹੁਣ ਮੈਂ ਅੰਮ੍ਰਿਤ ਜੀ ਨੂੰ ਦਿੰਦੀ ਹਾਂ mic. Thank you so much.
ਆਪਾਂ ਇੱਕ ਇੱਕ ਕਰਕੇ ਸਾਰੇ ਜਣੇ ਬੋਲਾਂਗੇ, then we'll talk about the film.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਜੋ ਮੀਡੀਆ, ਮੈਂ ਬਹੁਤ ਰਿਸਪੈਕਟ ਕਰਦਾ, ਬੜਾ ਸਤਿਕਾਰ ਹੈ ਮੇਰੇ ਦਿਲ 'ਚ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਸਾਡੀ ਜਿਹੜੀ ਫਿਲਮ ਹੈ, ਉਹਦੀਆਂ ਗੱਲਾਂ, ਫਿਲਮ ਦਾ ਮੈਸੇਜ ਕੀ ਹੈ, ਫਿਲਮ ਕਿੱਦਾਂ ਦੀ ਬਣੀ ਹੈ, ਫਿਲਮ ਦੀ ਸਟੋਰੀ ਕਿੱਦਾਂ ਦੀ ਹੈ, ਇਹ ਗੱਲਾਂ ਤਾਂ ਆਪਾਂ ਕਰਾਂਗੇ, ਪਰ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮੈਂ, ਕਿਉਂਕਿ ਮੀਡੀਆ ਇੱਕ ਇੰਪੋਰਟੈਂਟ ਪਾਰਟ ਪਲੇ ਕਰਦਾ ਹੈ। ਜਦੋਂ ਵੀ ਅਸੀਂ ਇੰਨੀ ਮਿਹਨਤ ਨਾਲ ਕੋਈ ਪ੍ਰੋਡਕਟ ਬਣਾਉਣੇ ਆ, ਪਰ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਬ੍ਰਿਜ ਹੈ, ਉਹ ਬ੍ਰਿਜ ਹਮੇਸ਼ਾ ਮੀਡੀਆ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਲਈ ਹਮੇਸ਼ਾ ਮੀਡੀਆ ਨੇ ਇੱਕ ਚੰਗਾ ਰੋਲ ਪਲੇ ਕੀਤਾ ਮੇਰੇ ਕੈਰੀਅਰ ਦੇ ਵਿੱਚ ਵੀ, ਮੈਨੂੰ ਸਪੋਰਟ ਵੀ ਬਹੁਤ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੰਪਲੀਟ ਮੀਡੀਆ ਜੋ ਸਾਰਾ ਇੱਥੇ ਪਹੁੰਚਿਆ ਹੋਇਆ, ਕਿਉਂਕਿ ਜੇ ਮੈਂ ਇੱਕ ਇੱਕ ਨਾਮ ਲਵਾਂਗਾ ਤਾਂ ਸ਼ਾਇਦ ਮੈਨੂੰ ਲੱਗਦਾ ਕੋਈ ਮਿਸ ਨਾ ਹੋ ਜਾਵੇ। ਸਾਰਿਆਂ ਦਾ ਹੀ ਮੈਂ ਕੰਬਾਈਨ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਪਹੁੰਚੇ ਹੋ। ਫਿਲਮ ਬਾਰੇ ਆਪਾਂ ਫਿਰ ਬਾਅਦ ਚ ਵਿਸਥਾਰ ਚ ਗੱਲਾਂ ਕਰਾਂਗੇ। ਇੱਕ ਇੱਕ ਵਾਰ ਪਹਿਲਾਂ ਸਾਰਿਆਂ ਦੀ ਹਾਜ਼ਰੀ ਲੱਗ ਜਾਵੇ। Thank you.
Thank you. Jaggi ਵੀਰਾ, ਸਾਡੇ ਰਾਈਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ ਵੱਲੋਂ ਤੇ ਸਿਮਰ ਭਾਜੀ ਵੱਲੋਂ, ਦੋਨਾਂ ਵੱਲੋਂ ਹੀ ਬੋਲੂੰਗਾ ਜੋ ਕੁਝ ਵੀ ਬੋਲੂੰਗਾ, ਕਿ ਉਹਨਾਂ ਨੂੰ ਸਾਡੇ ਵਿੱਚ ਹੀ ਸਮਝੋ ਤੁਸੀਂ, ਕਿਉਂਕਿ ਉਹੀ ਸਾਨੂੰ ਫਿਲਮ 'ਚ ਵੀ ਉਹਨਾਂ ਨੇ ਡਾਇਰੈਕਟ ਕੀਤਾ ਸਾਨੂੰ ਸਾਰਿਆਂ ਨੂੰ ਹੀ, ਤੇ ਇੱਥੇ ਵੀ ਐ ਸਮਝੋ ਵੀ ਉਹੀ ਡਾਇਰੈਕਟ ਕਰ ਰਹੇ ਨੇ। ਜਿਹੜੀ ਜਿੱਦਾਂ ਦੀ ਫਿਲਮ ਲਈ ਅੱਜ ਆਪਾਂ ਇਕੱਠੇ ਹੋਏ ਆ ਇੱਥੇ ਸਾਰੇ, ਉਹ ਫਿਲਮ ਦਾ ਟਾਈਟਲ ਹੀ ਸ਼ੁਕਰਾਨਾ ਹੈ। ਤੇ ਉੱਥੇ ਉਸ ਟਾਈਟਲ ਤੋਂ ਹੀ ਮੈਂ ਸ਼ੁਰੂ ਕਰੂੰਗਾ ਕਿ ਪਹਿਲਾਂ ਤਾਂ ਵੈਸੇ ਤਾਂ ਸਾਡੇ ਸਾਰਿਆਂ ਵੱਲੋਂ ਵੀ, ਪਰ ਇਕੱਲੇ ਇਕੱਲੇ ਵੀ ਫਰਜ਼ ਬਣਦਾ ਕਿ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰੀਏ, ਤੁਹਾਨੂੰ ਸ਼ੁਕਰਾਨਾ ਬੋਲੀਏ, ਕਿਉਂਕਿ ਸਾਡਾ ਕੰਮ ਇੱਥੇ ਤੱਕ ਹੀ ਸੀਗਾ। ਅਸੀਂ ਫਿਲਮ ਬਣਾ ਸਕਦੇ ਸੀ, ਆਰਟਿਸਟ ਐਕਟਿੰਗ ਕਰ ਸਕਦੇ ਨੇ, ਡਾਇਰੈਕਟਰ ਉਹਨਾਂ ਨੂੰ ਪੂਰੀ ਤਰ੍ਹਾਂ ਐਡਿਟ ਕਰਕੇ, ਬੈਕਗ੍ਰਾਉਂਡ ਸਕੋਰ ਕਰਕੇ ਪੂਰੀ ਤਰ੍ਹਾਂ ਫਿਲਮ ਬਣਾਉਣਾ ਸਾਡਾ ਕੰਮ ਆ। ਉਹਨੂੰ ਲੋਕਾਂ ਤੱਕ ਪਹੁੰਚਾਉਣ ਲਈ ਉਹ ਇੰਪੋਸੀਬਲ ਆ ਜੇ ਤੁਸੀਂ ਨਾ ਹੋ। ਸੋ ਅੱਜ ਅਸੀਂ ਜਿੱਥੋਂ ਤੱਕ ਪਹੁੰਚਣਾ ਸੀ ਪਹੁੰਚ ਗਏ ਇੱਥੋਂ ਤੱਕ। ਹੁਣ ਇਹ ਤੋਂ ਫਿਲਮ ਤੁਹਾਡੀ ਹੈ, ਤੁਸੀਂ ਹੀ ਲੋਕਾਂ ਤੱਕ ਲੈ ਕੇ ਪਹਿਲਾਂ ਵੀ ਜਾਂਦੇ ਹੋ, ਹੁਣ ਵੀ ਤੁਸੀਂ ਲੋਕਾਂ ਤੱਕ ਸੁਨੇਹਾ ਸਾਡਾ ਜਿਹੜਾ ਸ਼ੁਕਰਾਨਾ ਫਿਲਮ ਦਾ ਪਹੁੰਚਾਉਣਾ। ਬਾਕੀ ਫਿਲਮ ਬਾਰੇ ਅੰਮ੍ਰਿਤ ਬਾਈ ਦੇ ਕਹਿਣ, ਕਿਉਂਕਿ ਡਿਟੇਲ 'ਚ ਤੁਸੀਂ ਜੋ ਕੁਝ ਪੁੱਛਣਾ ਹੋਊਗਾ ਜਾਂ ਅਸੀਂ ਜੋ ਕੁਝ ਦੱਸਣਾ ਹੋਊਗਾ ਉਹ ਆਪਾਂ ਦੱਸਦੇ ਹਾਂ, ਪਰ ਫਿਲਹਾਲ ਇੱਕ ਵਾਰੀ ਆਪਾਂ ਸਾਰਿਆਂ ਦੀ ਇੰਟਰੋਡਕਸ਼ਨ ਕਰ ਲਈਏ।
ਸੀਮਾ ਮੈਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਅਸੀਂ ਸ਼ੁਕਰਾਨਾ ਦਾ ਜਿਹੜਾ ਆਏ ਆ ਤੁਹਾਡੇ ਖਾਤਰ ਕਿ ਅਸੀਂ ਸ਼ੁਕਰਾਨਾ ਫਿਲਮ ਲੈ ਕੇ ਆਏ ਆ, ਪਰ ਅਸੀਂ ਤੁਹਾਡਾ ਸ਼ੁਕਰਾਨਾ ਵੀ ਕਰਦੇ ਆ ਕਿਉਂਕਿ ਤੁਸੀਂ ਹਮੇਸ਼ਾ ਸਾਡਾ ਸਾਥ ਦਿੰਦੇ ਹੋ। ਪਹਿਲਾਂ ਵੀ ਬਹੁਤ ਸਾਥ ਦਿੱਤਾ ਹੈ, ਉਹਦੇ ਲਈ ਵੀ ਬਹੁਤ ਬਹੁਤ ਸ਼ੁਕਰਾਨਾ। ਤੇ ਇਦਾਂ ਹੀ ਸਾਡਾ ਸਾਥ ਦਿੰਦੇ ਰਹੋ। ਅਸੀਂ ਤਾਂ ਆਪਣਾ ਕੰਮ ਕਰ ਚੁੱਕੇ ਆ ਤੇ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਤੇ ਇਹ ਜ਼ਿੰਮੇਵਾਰੀ ਸਾਨੂੰ ਪਤਾ ਹੈ ਕਿ ਤੁਸੀਂ ਬਹੁਤ ਖੂਬਸੂਰਤ ਤਰੀਕੇ ਨਾਲ ਨਿਭਾਉਂਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਸ਼ੁਕਰਾਨਾ ਕਰਦੀ ਹਾਂ ਕਿ ਤੁਸੀਂ ਅੱਜ ਸਾਰੇ ਇੱਥੇ ਪਹੁੰਚੇ ਸਾਡਾ ਸਾਥ ਦੇਣ ਲਈ। ਬਾਕੀ ਸਭ ਤੋਂ ਵੱਡੀ ਕੜੀ ਤੁਸੀਂ ਹੀ ਹੋ। ਸ਼ੁਕਰਾਨਾ ਫਿਲਮ ਜੋ ਵੀ ਕਹਿਣਾ ਚਾਹੁੰਦੀ ਹੈ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਇੱਕ ਬਹੁਤ ਵਧੀਆ ਜ਼ਰੀਆ ਹੋ। ਤੁਹਾਡੇ ਥਰੂ ਹੀ ਜਿਹੜੀ ਫਿਲਮ ਦੀ ਹਰ ਗੱਲ ਹੈ, ਉਹ ਕੱਲੇ ਕੱਲੇ ਤੱਕ, ਹਰ ਘਰ ਦੇ ਵਿੱਚ ਪਹੁੰਚਦੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Sukhi Sahib.
ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਸਾਰਿਆਂ ਨੇ ਸ਼ੁਕਰਾਨਾ ਤੇ ਕਰ ਹੀ ਦਿੱਤਾ ਤੇ ਮੈਂ ਵੀ ਦੋ ਕੁ ਵਾਰ ਕਰ ਦਿੰਦਾ ਸ਼ੁਕਰਾਨਾ ਤੁਹਾਡਾ ਸਾਰਿਆਂ ਦਾ, ਕਿਉਂਕਿ ਬਹੁਤ ਬਹੁਤ ਮਿਹਰਬਾਨੀ ਯਾਰ। ਔਰ ਵਾਕਈ ਅੰਮ੍ਰਿਤ ਬਾਈ ਨੇ ਜੋ ਕਹੀ ਗੱਲ ਆ ਵੀ ਤੁਸੀਂ ਉਹ ਬ੍ਰਿਜ ਹੋ ਵੀ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਸਕਦੇ, ਤੁਸੀਂ ਉੱਥੇ ਪਹੁੰਚਾ ਦਿੰਦੇ ਹੋ, ਉੱਥੋਂ ਅੱਗੇ ਲੈ ਜਾਂਦੇ ਹੋ ਚੀਜ਼ਾਂ ਨੂੰ। ਤੇ ਤੁਹਾਡਾ ਬਹੁਤ ਅਹਿਮ ਕਿਰਦਾਰ ਆ, ਬਹੁਤ ਵੱਡਾ ਯੋਗਦਾਨ ਆ। ਸੋ ਬਹੁਤ ਬਹੁਤ ਸ਼ੁਕਰਾਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਾਰਿਆਂ ਨੇ ਕਿਹਾ, ਉਹੀ ਗੱਲ ਮੈਂ ਵੀ ਕਹਿਣੀ ਹੈ। ਮੇਨ ਤਾਂ ਗੱਲ ਇਹ ਹੈ ਕਿ ਜਿਸ ਤਰ੍ਹਾਂ ਜੱਗੀ ਬਾਜੀ ਕਹਿ ਰਹੇ ਸੀਗੇ ਕਿ ਸਾਡਾ ਕੰਮ ਖਤਮ ਹੋ ਚੁੱਕਿਆ ਹੈ, ਅਸੀਂ ਜੋ ਜੋ ਰੋਲ ਮਿਲੇ ਹੈ ਸਾਨੂੰ, ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਔਰ ਪੂਰੀ ਤਰ੍ਹਾਂ ਉਸ ਕੈਰੈਕਟਰ ਨੂੰ ਪਬਲਿਕ ਤੱਕ ਪਹੁੰਚਾਉਣ ਲਈ, ਜਸਟੀਫਾਈ ਕਰਨ ਲਈ ਅਸੀਂ ਮਿਹਨਤ ਕੀਤੀ ਹੈ। ਸਾਡਾ ਰਿਜ਼ਲਟ ਤਾਂ ਆ ਜਾਣਾ ਜਿਸ ਦਿਨ ਫਿਲਮ ਆਣੀ ਹੈ, ਉਹ ਤੋਂ ਪਹਿਲਾਂ ਤੁਹਾਡਾ ਰਿਜ਼ਲਟ ਆਣਾ ਹੈ, ਉਹ ਦੇਖਾਂਗੇ ਕਿੰਨਾ ਕੁ ਤੁਸੀਂ ਐਫਰਟ ਕਰਦੇ ਹੋ। ਉਹ ਜਿਵੇਂ ਸਾਰਿਆਂ ਨੇ ਕਿਹਾ ਕਿ ਵੈਲਿਊਏਬਲ ਐਫਰਟ ਤੁਹਾਡੀ ਹੋਣੀ ਚਾਹੀਦੀ ਹੈ। ਉਹ ਜਿਸ ਤਰ੍ਹਾਂ ਬਾਕੀ ਹਲੇ ਤੱਕ ਦੀਆਂ ਫਿਲਮਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਇਆ ਹੈ, ਉਸੇ ਤਰ੍ਹਾਂ ਉਮੀਦ ਕਰਦੇ ਹਾਂ ਕਿ ਇਸ ਵਾਰ ਵੀ ਤੁਸੀਂ ਸ਼ੁਕਰਾਨਾ ਫਿਲਮ ਨੂੰ ਪਹੁੰਚਾ ਕੇ ਲੋਕਾਂ ਤੱਕ ਪਹੁੰਚਾਓਗੇ ਔਰ ਉਹਨਾਂ ਨੂੰ ਇੱਕ ਬਹੁਤ ਵਧੀਆ ਫਿਲਮ ਦੇਖਣ ਦਾ ਸੱਦਾ ਦੇਣਾ ਹੈ, ਉਹ ਤੁਹਾਡੇ ਥਰੂ ਹੈ। ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਜੀ। Thank you very much.
Simran.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, and I'm just gonna repeat what everyone said. Thank you for being here. ਮੈਂ ਬਹੁਤ ਬਹੁਤ ਹੀ ਨਿਊ ਇੰਡਸਟਰੀ 'ਚ ਐਂਡ ਤੁਸੀਂ ਸਾਰਿਆਂ ਨੇ ਹਮੇਸ਼ਾ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਐਂਡ ਉਮੀਦ ਕਰਦੇ ਹਾਂ ਅੱਗੇ ਵੀ ਇੱਦਾਂ ਹੀ ਕਰਦੇ ਰਹੋਗੇ। ਸ਼ੁਕਰਾਨਾ ਬਹੁਤ ਬਹੁਤ ਹੀ ਸੋਹਣੀ ਫੈਮਿਲੀ ਫਿਲਮ ਆ and I think this is what we all need here and I really hope that you guys like it. ਬਾਕੀ ਗੱਲਾਂ ਹੋਰ ਬਾਅਦ 'ਚ ਕਰਦੇ ਹਾਂ। Thank you.
Thank you so much, everyone.
ਮੈਨੂੰ ਇਹ ਲੱਗਦਾ ਕਿ ਆਪਾਂ ਨਾ, ਇੱਕ ਇਨਸਾਨੀ ਫਿਤਰਤ ਹੁੰਦੀ ਹੈ, ਹਿਊਮਨ ਨੇਚਰ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਕਿ ਜਦੋਂ ਆਪਾਂ ਸਾਈਕਲ ਤੇ ਹੁੰਦੇ ਆ ਉਦੋਂ ਆਪਾਂ ਨੂੰ ਹੁੰਦਾ ਕਿ ਮੋਟਰਸਾਈਕਲ ਮਿਲ ਜੇ। ਜਦੋਂ ਮੋਟਰਸਾਈਕਲ ਮਿਲ ਜਾਂਦਾ ਹੈ, ਫਿਰ ਗੱਡੀ ਦੀ ਝਾਕ ਰੱਖਣ ਲੱਗ ਜਾਂਦੇ ਆ। ਜਦੋਂ ਗੱਡੀ ਵੀ ਮਿਲ ਜਾਂਦੀ ਹੈ, ਫਿਰ ਉਸ ਤੋਂ ਵੱਡੀ ਗੱਡੀ ਦੀ ਝਾਕ ਰੱਖਦੇ ਆ। ਇਹ ਸਾਰੀ ਜਿਹੜੀ ਗਰੀਡ ਹੈ, ਜਿਹੜੀ ਆਪਣੇ ਅੰਦਰ ਸਾਰਿਆਂ ਦੇ ਹੈਗੀ ਹੈ, ਥੋੜ੍ਹੀ ਥੋੜ੍ਹੀ ਹਰੇਕ ਦੇ ਹੈ, ਕੋਈ ਮੰਨਦਾ ਕੋਈ ਨਹੀਂ ਮੰਨਦਾ, ਪਰ ਕਈ ਲੋਕ ਇਸ ਗਰੀਡ ਨੂੰ ਇਨਸਪੀਰੇਸ਼ਨ ਲੈ ਕੇ ਮਿਹਨਤ ਕਰਕੇ ਉਸ ਚੀਜ਼ ਦਾ ਰੂਪ ਡਿਫਰੈਂਟ ਕਰ ਲੈਂਦੇ ਆ, ਕਈ ਉੱਥੇ ਹੀ ਰਹਿ ਜਾਂਦੇ ਆ। ਮੈਂ ਇਹੀ ਗੱਲ ਕਹੂੰਗਾ ਕਿ ਆਪਾਂ ਨੂੰ ਨਾ, ਜਦੋਂ ਆਪਾਂ ਸਵੇਰੇ ਉੱਠਦੇ ਵੀ ਆ, ਮੇਰੀ ਜੋ ਰੂਟੀਨ ਆ, ਜਦੋਂ ਮੈਂ ਸਵੇਰੇ ਉੱਠਦਾ, ਅੱਖ ਖੁੱਲ੍ਹਦੀ ਹੈ, ਤਾਂ ਮੈਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਇਹ ਧੰਨਵਾਦ ਕਰਦਾ ਕਿ ਅੱਜ ਫੇਰ ਮੇਰੇ ਸਾਹ ਚੱਲ ਰਹੇ ਆ, ਅੱਜ ਫੇਰ ਮੈਨੂੰ ਇੱਕ ਦਿਨ ਮਿਲ ਗਿਆ, ਅੱਜ ਫੇਰ ਮੇਰੀਆਂ ਅੱਖਾਂ, ਲੱਤਾਂ, ਬਾਹਾਂ ਸਾਰਾ ਕੁਝ ਵਧੀਆ ਵਰਕ ਕਰ ਰਿਹਾ, ਮੈਨੂੰ ਦਿਮਾਗ ਦਿੱਤਾ ਵਾਹਿਗੁਰੂ ਨੇ, ਮੈਂ ਸੋਚ ਕੇ ਕਿਸੇ ਵੀ ਚੀਜ਼ ਦਾ ਹੱਲ ਕੱਢ ਸਕਦਾ। ਜੇ ਮੇਰੇ ਤੇ ਕੋਈ ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਮਾਈਂਡ ਹੈਗਾ ਮੇਰੇ ਕੋਲੇ, ਮੇਰੇ ਕੋਲੇ ਪਰਿਵਾਰ ਹੈ, ਭਾਈਚਾਰੇ ਹੈ। ਤਾਂ ਮੈਨੂੰ ਇਹ ਲੱਗਦਾ ਆਪਾਂ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ ਸਾਰੇ ਕਿਤੇ ਨਾ ਕਿਤੇ। ਜਦੋਂ ਰੱਬ ਯਾਦ ਆਉਂਦਾ ਆਪਾਂ ਨੂੰ, ਆਪਾਂ ਉਦੋਂ ਹੀ ਯਾਦ ਕਰਦੇ ਹਾਂ ਜਦੋਂ ਆਪਾਂ ਨੂੰ ਹੁੰਦਾ ਕਿ ਕੋਈ ਪੀੜ ਪੈ ਗਈ ਜਾਂ ਕੋਈ ਪੀੜ ਪੈਣ ਦਾ ਇਨਸਾਨ ਨੂੰ ਡਰ ਹੁੰਦਾ। ਪਰਮਾਤਮਾ ਨੂੰ ਬਹੁਤਾਤ ਦੇ ਵਿੱਚ ਉਦੋਂ ਯਾਦ ਕੀਤਾ ਜਾਂਦਾ ਜਦੋਂ ਇਨਸਾਨ ਦੇ ਮਨ 'ਚ ਡਰ ਹੁੰਦਾ। ਘੱਟ ਯਾਦ ਕੀਤਾ ਜਾਂਦਾ ਜਦੋਂ ਇਨਸਾਨ ਦੇ ਮਨ 'ਚ ਖੁਸ਼ੀ ਹੁੰਦੀ ਹੈ ਤੇ ਉਹ ਕਲਾਊਡ 9 ਤੇ ਹੁੰਦਾ ਹੈ। ਸੋ ਇਹ ਫਿਲਮ ਇਹ ਦਰਸਾਉਂਦੀ ਹੈ ਕਿ ਹਰ ਵਕਤ ਖੁਸ਼ੀ ਚੋਂ, ਗਮੀ ਚੋਂ, ਕਿਸੇ ਵੀ ਸੋਲੂਸ਼ਨ ਚੋਂ, ਕਿਸੇ ਵੀ ਸਿਚੁਏਸ਼ਨ ਚੋਂ ਲੰਘ ਰਹੇ ਹੋ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਰਹਿਣਾ ਆਪਣਾ ਫਰਜ਼ ਹੈ, ਜੋ ਆਪਾਂ ਨੂੰ ਇਹ ਕੁਦਰਤ ਕਾਇਨਾਤ ਇੱਥੇ ਆਪਾਂ ਨੂੰ ਇਨਸਾਨ ਬਣਾ ਕੇ ਪੈਦਾ ਕੀਤਾ, ਹਨਾ। ਆਪਾਂ ਨੂੰ ਇਹ ਵੀ ਨਹੀਂ ਪਤਾ ਆਪਾਂ ਥੱਲੋਂ ਉੱਪਰ ਆਏ ਹਾਂ, ਕਿੰਨੀਆਂ ਕੀੜੀਆਂ, ਕਿੰਨੀਆਂ ਆਪਾਂ ਮਿੱਧੇ ਆਏ ਹੋਵਾਂਗੇ, ਕਿੰਨੀਆਂ ਨੇ ਹੁਣ ਬਾਅਦ ਚ ਜਨਮ ਲੈਣਾ। ਸੋ ਆਪਾਂ ਜੇ ਟੈਕਨੀਕਲੀ ਜਾਈਏ ਤਾਂ ਲੰਬਾ ਵਿਸ਼ਾ ਹੋ ਜਾਊਗਾ, ਪਰ ਸ਼ੁਕਰਾਨਾ ਇੱਕ ਇਹੋ ਜਿਹਾ ਸ਼ਬਦ ਹੈ ਜੋ ਘਰ ਘਰ ਸਾਨੂੰ ਇਹ ਸੀਗਾ ਕਿ ਇੱਥੋਂ ਪਹੁੰਚਾਈਏ। ਟਾਈਟਲ ਵਧੀਆ ਪਰਮਾਤਮਾ ਨੇ ਮੈਥੋਂ ਲਿਖਵਾਤਾ। ਪਤਾ ਨਹੀਂ ਪਹਿਲੇ ਦਿਨ ਤੋਂ ਹੀ ਮੈਨੂੰ ਐ ਸੀਗਾ ਕਿ ਟਾਈਟਲ ਮੈਂ ਲਿਖੂੰਗਾ। ਗੁਰੂ ਮਹਾਰਾਜ ਜੀ ਬੋਲ ਬਾਬਾ ਜੀ ਨੇ ਵਿੱਚ ਵਸ ਕੇ ਲਿਖਵਾਏ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ। ਗਾਣੇ ਦੇ ਲਿਖਣ ਪਿੱਛੇ ਮੋਟਿਵ ਇਹੀ ਸੀ ਕਿ ਗੁਰੂ ਮਹਾਰਾਜ ਨੂੰ ਯਾਦ ਕਰਨਾ ਇਹ ਕੋਈ ਡਿਊਟੀ ਨਹੀਂ ਹੈ, ਅੰਦਰੋਂ ਹੀ ਆਉਣੀ ਚਾਹੀਦੀ ਹੈ ਤੁਹਾਡੇ ਗੱਲ, ਹਨਾ। ਤੁਹਾਨੂੰ ਉਸ ਪਰਵਰਦਗਾਰ ਨੂੰ ਯਾਦ ਕਰਦੇ ਰਹਿਣਾ ਚਾਹੀਦਾ, ਉਹਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਜਿਹੜੀਆਂ ਆਪਾਂ ਮਾਣਦੇ।
ਮੇਰੀ ਫੈਮਿਲੀ, ਪਰਿਵਾਰ, ਹੈਲਥ, ਮੇਰੇ ਬੱਚੇ ਸਾਰੇ ਹੈਲਦੀ ਆ। ਮੈਂ ਜਦੋਂ ਇੰਡੀਆ ਆਉਂਦੀ ਹਾਂ ਤਾਂ ਕਾਫੀ ਕੁਝ, you know, ਗਰੀਬ ਲੋਕ ਹੁੰਦੇ ਆ, ਜਦੋਂ ਆਪਾਂ ਗੱਡੀ 'ਚ ਬਹਿੰਦੇ ਆ ਤੇ ਬੱਚਿਆਂ ਨੂੰ ਦੇਖਦੇ ਆ ਜਿਨ੍ਹਾਂ ਕੋਲ ਖਾਣਾ ਹੈ ਨਹੀਂ, ਛੱਤ ਹੈ ਨਹੀਂ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ, you know, ਝੂਠ ਨਹੀਂ ਬੋਲੂੰਗੀ, ਜਦੋਂ ਮੈਂ ਮਤਲਬ ਯੰਗਰ ਸੀ ਸ਼ਾਇਦ, you know, wife ਬੋਲਦੀ ਸੀ ਕਿ ਮੇਰੀ ਫਿਲਮ ਹਿੱਟ ਕਰਵਾ ਦਿਓ, ਮੈਨੂੰ ਆਹ ਫਿਲਮ ਦਿਲਾ ਦਿਓ। ਉਹ ਹੁਣ ਮੈਂ ਨਹੀਂ ਕਹਿੰਦੀ। ਮੈਂ ਵਾਕਈ, ਮੈਂ ਜਦੋਂ ਹਰ ਸੈਕਿੰਡ ਆਪਦੇ ਆਲੇ ਦੁਆਲੇ ਦੇਖਦੀ ਹਾਂ ਤਾਂ ਮੈਂ ਆਪਦੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ। ਮੈਂ, you know, media ਵਾਲੇ, ਮੈਂ ਤੁਹਾਨੂੰ ਸਾਰਿਆਂ ਨੂੰ ਜਾਣਦੀ ਹਾਂ, you know, and ਤੁਸੀਂ ਮੈਨੂੰ ਹਮੇਸ਼ਾ ਇੰਨਾ ਪਿਆਰ ਦਿੱਤਾ। ਮੇਰੀ ਟੀਮ ਜੋ ਮੇਰਾ ਇੰਨਾ ਖਿਆਲ ਰੱਖਦੀ ਆ, ਮੇਰੀ ਟੀਮ ਜਗਦੀਪ ਨਾਲ ਮੈਂ ਇੰਨੀਆਂ ਫਿਲਮਾਂ ਕਰ ਚੁੱਕੀ ਹਾਂ ਐਂਡ ਹਮੇਸ਼ਾ ਹੀ ਮੇਰੇ ਲਈ ਕੁਝ ਅਲੱਗ ਹੀ ਲਿਖਦੇ ਆ।
ਐਂਡ ਮੇਰੇ ਸਾਰੇ ਕੋਲੀਗਸ, ਮੇਰੇ ਕੋ-ਸਟਾਰਸ, ਪੋਜ਼ਿਟਿਵ ਐਨਰਜੀ, ਮਤਲਬ I don't know, ਸ਼ੁਕਰਾਨਾ ਹੀ ਸ਼ੁਕਰਾਨਾ ਤਾਂ ਹੁੰਦੀ ਰਹਿੰਦੀ ਹੈ। ਮਤਲਬ ਇੱਕ ਫਿਲਮ ਫਲਾਪ ਹੋ ਗਈ, ਦੂਜੀ ਫਿਲਮ ਚੱਲ ਜੂਗੀ, ਇਹਦੇ ਨਾਲ ਜ਼ਿੰਦਗੀ ਤਾਂ ਨਹੀਂ ਖਤਮ ਹੁੰਦੀ, ਕਰੀਅਰ ਤਾਂ ਨਹੀਂ ਖਤਮ ਹੁੰਦਾ। ਐਂਡ I think ਸਭ ਤੋਂ ਵੱਡੀ ਗੱਲ ਇਹ ਆ ਕਿ ਮਤਲਬ ਮੇਰੇ ਕੋਲ ਛੱਤ ਆ, ਦੋ ਵਕਤ ਦੀ ਰੋਟੀ ਆ, ਮੇਰੀ ਫੈਮਿਲੀ ਆ ਐਂਡ ਮਤਲਬ ਹੈਲਥ ਆ। ਸੋ ਆਈ ਮੀਨ, ਉਹ ਛੋਟੀਆਂ ਛੋਟੀਆਂ ਚੀਜ਼ਾਂ ਮੇਰੇ ਲਈ ਮਾਇਨੇ ਨਹੀਂ ਰੱਖਦੇ। ਮੈਨੂੰ ਮੇਰੀ ਕੋਈ ਫਿਲਮ ਚੱਲਦੀ ਨਹੀਂ, I'm a fighter, I'm a warrior. Next ਚੱਲ ਜੂਗੀ, it's okay. ਮੈਂ ਸੋਚਦੀ ਵੀ ਨਹੀਂ ਉਹਦੇ ਬਾਰੇ, ਹਿੱਟ ਫਿਲਮ ਬਾਰੇ ਵੀ ਨਹੀਂ ਸੋਚਦੀ। ਮੈਂ ਆਈਂ ਸੈਲੀਬ੍ਰੇਟ ਵੀ ਨਹੀਂ ਕਰਦੀ ਕਿ ਮੈਂ ਉਹ ਮਤਲਬ ਤਿੰਨ ਚਾਰ ਕੇਕਸ ਲੈ ਕੇ ਪਾਰਟੀ ਰੱਖਾਂ ਕਿ ਉਹ ਇੱਕ ਪਾਰਟੀ ਨਹੀਂ ਦਿੰਦੇ। ਸੋ ਮੇਰਾ ਇਹ ਹੁੰਦਾ ਕਿ ਮੇਰੀ ਫੈਮਿਲੀ ਮੈਨੂੰ ਕੰਗ੍ਰੈਚੁਲੇਸ਼ਨਸ ਕਹਿ ਦਿੰਦੀ ਆ, ਮੈਂ ਆਡੀਅੰਸ ਦਾ ਸ਼ੁਕਰਾਨਾ ਕਰ ਦਿੰਦੀ ਆ ਇੱਕ ਪੋਸਟ, ਐਂਡ ਮੈਂ ਤੇ ਆਪਦੀ team good job ਕਰ ਦਿੰਦੇ ਆ, ਬਸ ਅੱਗੇ ਵਧੋ। ਸੋ ਮੈਂ ਕਦੀ ਮਤਲਬ ਆਈ ਮਟੀਰੀਅਲਿਸਟਿਕ ਚੀਜ਼ਾਂ ਜਾਂ ਫੇਮ ਇੰਨਾ ਸੈਲੀਬ੍ਰੇਟ ਨਹੀਂ ਕੀਤਾ।
ਬਹੁਤ ਫਿਲਮਾਂ 'ਚ ਚੂੜਾ ਪਾਇਆ ਹੈ। ਜਦੋਂ ਅਸਲ ਵਿੱਚ ਚੂੜਾ ਪਾਇਆ ਸੀ, ਕਿੰਨੇ ਦਿਨ ਪਾਇਆ ਸੀ, ਉਦੋਂ ਜ਼ਿਆਦਾ ਖੁਸ਼ੀ ਸੀ ਕਿ ਫਿਲਮ 'ਚ ਚੂੜਾ ਪਾ ਕੇ ਖੁਸ਼ੀ ਹੁੰਦੀ ਹੈ?
ਹੁਣ ਮੈਂ ਸੱਚ ਦੱਸਾਂ?
ਹਾਂ, ਸੱਚ ਹੀ ਬੋਲਣਾ, ਝੂਠ ਨਹੀਂ ਬੋਲਣਾ।
ਓ ਗॉड, ਕੋਈ ਕੰਟਰੋਵਰਸੀ ਤਾਂ ਨਹੀਂ ਹੋ ਜਾਏਗੀ?
ਨਹੀਂ, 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 ਨਹੀਂ।
ਓਕੇ। ਮੈਂ ਨਾ ਰੋਜ਼ ਜਿਮ ਜਾਂਦੀ ਆ ਨਾ, ਸੋ ਵਿਆਹ ਵਾਲੇ ਦਿਨ ਆਬਵੀਅਸਲੀ ਚੂੜਾ ਪਾਇਆ ਸੀ। ਅਗਲੇ ਦਿਨ ਮੈਂ ਜਿਮ ਗਈ ਤੇ ਮੈਂ ਟ੍ਰੈਡਮਿਲ ਤੇ ਭੱਜ ਰਹੀ ਸੀ ਤੇ ਉਹ ਚਿੰਗ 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 ਕਰ ਰਿਹਾ ਸੀ। ਮੈਂ ਟ੍ਰੈਡਮਿਲ ਰੋਕਿਆ, ਲੋਕਰ 'ਚ ਗਈ, ਬੈਗ ਖੋਲਿਆ ਤੇ ਚੂੜਾ ਲਾਤਾ ਤੇ ਉਸ ਦਿਨ ਤੋਂ ਬਾਅਦ ਨਹੀਂ ਪਾਇਆ। I'm really sorry, but ਮੈਂ ਮਤਲਬ ਕੁੜੀਆਂ ਦੇ ਸੈਂਟੀਮੈਂਟਸ ਰਿਸਪੈਕਟ ਕਰਦੀ ਹਾਂ, ਟ੍ਰੈਡੀਸ਼ਨ ਨੂੰ ਰਿਸਪੈਕਟ ਕਰਦੀ ਹਾਂ, ਬਟ ਮੈਂ ਬਹੁਤ ਹੀ ਪ੍ਰੈਕਟੀਕਲ ਪਰਸਨ ਹਾਂ। ਚੂੜਾ ਪਾਉਣ ਨਾਲ ਮਤਲਬ ਮੇਰੇ ਹਸਬੈਂਡ ਲਈ ਇੱਜ਼ਤ ਜਾਂ ਪਿਆਰ ਨਹੀਂ ਵਧੂਗਾ, ਸੋ it's okay. ਉਹ ਨਹੀਂ ਪਾਉਂਦੇ, ਮਤਲਬ ਮੈਂ ਪਾ ਕੇ ਕਿਉਂ ਤੁਰੀ ਫਿਰਾਂ? ਸੋ ਮੈਂ ਨਾ ਮੈਂ ਪ੍ਰੋਮਿਸ ਕਰਦੀ ਹਾਂ, 27 ਤੋਂ ਪਹਿਲਾਂ ਮੈਂ ਇੱਕ ਉਹ ਪੋਸਟ ਪਾਉਂਗੀ, ਉਹ ਕਰਦੇ ਨਹੀਂ ਗੈਟ ਰੈਡੀ ਵਿਥ ਮੀ, ਉਹ ਸਾਰੀਆਂ ਕਰੀਮਾਂ ਇਨ ਡੀਟੇਲ ਮੈਂ ਲਿਖ ਕੇ ਦਊਂਗੀ।
Everybody is going to wait for this, ma'am. Trust me. Anybody else?
ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਤੇ ਸਭ ਤੋਂ ਪਹਿਲਾਂ ਤਾਂ ਸਭ ਤੋਂ ਮੁਬਾਰਕਾਂ ਦੇ ਹੱਕਦਾਰ ਹੋ ਤੁਸੀਂ, ਇੱਦਾਂ ਦੀ ਇੱਕ ਫਿਲਮ ਲੈ ਕੇ ਆਏ ਹੋ। ਤੇ ਜਿੱਦਾਂ ਅੱਜ ਸੰਗਰਾਂਦ ਦਾ ਵੀ ਦਿਹਾੜਾ ਹੈ ਤੇ ਆਪਣੇ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਖਾਸੀਅਤ ਹੀ ਮੰਨੀ ਜਾਂਦੀ ਹੈ ਕਿ ਸੰਗਰਾਂਦ ਨੂੰ ਬਹੁਤ ਮਹੱਤਤਾ ਦਿੱਤੀ ਜਾਂਦੀ ਹੈ। ਅੱਜ ਦਾ ਇਹ ਪ੍ਰੋਗਰਾਮ ਉਹ ਚੀਜ਼ ਨੂੰ ਸੋਚ ਕੇ ਰੱਖਿਆ ਗਿਆ ਸੀ ਜਾਂ ਫਿਰ ਰੈਂਡਮਲੀ ਰੱਬ ਵੱਲੋਂ ਹੀ ਇੱਕ ਦਿਨ ਇਹ ਬਣਿਆ ਕਿ ਅੱਜ ਦਾ ਦਿਨ ਹੀ ਰੱਖਿਆ ਗਿਆ ਸ਼ੁਕਰਾਨੇ ਲਈ?
ਵੈਸੇ ਤਾਂ ਪਰਮਾਤਮਾ ਨੇ ਆਪ ਹੀ ਰਖਵਾਇਆ, ਕੋਈ ਐਜ਼ ਸੱਚ ਕੋਈ ਉੱਦਾਂ ਦੀ ਪਲੈਨਿੰਗ ਤਾਂ ਨਹੀਂ ਸੀਗੀ, ਪਰ ਜਸ ਬਾਜਵਾ ਬਾਈ ਹੁਣ ਅੱਗੇ ਟੇਕ ਓਵਰ ਕਰਨਗੇ, ਜਵਾਬ ਦੇਣਗੇ ਵੀ ਕਿਸ ਤਰ੍ਹਾਂ ਇਹਨਾਂ ਨੇ ਫੀਲ ਕੀਤਾ ਤੇ ਫਿਲਮ 'ਚ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਉਹ ਸੀਗਾ। ਆ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮਾਫੀ ਚਾਹੁੰਦਾ ਤੁਹਾਡੇ ਤੋਂ, ਜਿੱਦਾਂ ਵੀਰ ਨੇ ਗੱਲ ਕਰਤੀ ਉਹ ਵਿਸ਼ਾ ਹੀ, ਕਿਉਂਕਿ ਉਹਨਾਂ ਦੇ ਸਰੂਪ ਤੋਂ ਲੱਗ ਰਿਹਾ, ਚਲੋ ਇਹ ਕੋਈ ਫਰਕ ਨਹੀਂ, ਇਹ ਹੋ ਸਕਦਾ ਕਿਸੇ ਦੇ ਅੰਦਰ ਕੀ ਹੈ ਉਹ ਜਾਣਦਾ ਜਾਂ ਪ੍ਰਮਾਤਮਾ ਜਾਣਦਾ। ਸੋ ਮੈਂ ਗੁਰੂ ਘਰ ਗਿਆ ਹੋਇਆ ਸੀ ਰਾਤ, ਗੋਇੰਦਵਾਲ ਸਾਹਿਬ ਗੁਰਤਾ ਗੱਦੀ ਦਾ ਸਮਾਗਮ ਚੱਲ ਰਿਹਾ ਉੱਥੇ। ਆਉਣ ਲੱਗਿਆ ਤਾਂ ਸਵੇਰੇ ਲੇਟ ਹੋ ਗਿਆ, ਪਰ ਮੇਰੇ ਬਹੁਤ ਸੀਨੀਅਰ ਤੇ ਰਿਸਪੈਕਟਡ ਨੇ ਸਾਰੇ ਜਣੇ, ਇਹਨਾਂ ਤੋਂ ਮਾਫੀ ਚਾਹੁੰਦਾ, ਤੁਹਾਡੇ ਤੋਂ ਮਾਫੀ ਚਾਹੁੰਦਾ। ਔਰ ਰਹੀ ਗੱਲ ਕਿ ਸੰਗਰਾਂਦ ਦਾ ਦਿਨ ਚੁਣਿਆ ਗਿਆ, ਇਹ ਦਿਨ ਮੈਨੂੰ ਲੱਗਦਾ ਕਿ ਮਹਾਰਾਜ ਨੇ ਚੁਣਿਆ ਸਾਡੇ ਵਾਸਤੇ। ਸੰਗਰਾਂਦ ਸੀਗੀ, ਅਸੀਂ ਗੁਰਦੁਆਰੇ ਜਾਂਦੇ ਹਾਂ ਦਸਵੀਂ ਨੂੰ, ਪੂਰਨਮਾਸ਼ੀ ਨੂੰ, ਜਿਹਦਾ ਜਿੱਥੇ ਦਿਲ ਲੱਗਦਾ ਉਹ ਉੱਥੇ ਜਾਂਦਾ। ਪਰ ਮੈਨੂੰ ਲੱਗਦਾ ਕਿ ਸਾਡੀ ਫਿਲਮ ਲਈ, ਕਿਉਂਕਿ ਜਿਵੇਂ ਫਿਲਮ ਹੈ ਪੋਜ਼ਿਟਿਵਿਟੀ ਦਾ ਵਿਸ਼ਾ, ਕੱਲ੍ਹ ਤੁਸੀਂ ਸਾਰੇ ਜਣਿਆਂ ਨੇ ਗੱਲ ਕੀਤੀ ਹੈ ਕਿ ਬੰਦਾ ਪੈਰ ਪੈਰ ਤੇ ਜਿੰਨਾ ਸ਼ੁਕਰਾਨਾ ਕਰੇ ਮਹਾਰਾਜ ਦਾ ਓਨਾ ਘੱਟ ਹੈ। ਸਭ ਤੋਂ ਵੱਡਾ ਸ਼ੁਕਰਾਨਾ ਤਾਂ ਸਾਨੂੰ ਸਾਹਾਂ ਦਾ ਕਰਨਾ ਚਾਹੀਦਾ ਕਿ ਕੋਵਿਡ 'ਚ ਲੱਖਾਂ ਰੁਪਏ ਦੇ ਆਕਸੀਜਨ ਦੇ ਸਿਲੰਡਰ ਮਿਲਦੇ ਸੀ। ਸਭ ਤੋਂ ਵੱਡਾ ਸ਼ੁਕਰਾਨਾ ਰੁੱਖਾਂ ਦਾ ਹੀ ਕਰਨਾ ਚਾਹੀਦਾ, ਇਸ ਕੁਦਰਤ ਦਾ ਕਰਨਾ ਚਾਹੀਦਾ ਜਿਹਨੂੰ ਆਪਾਂ ਦੈੜ ਕੇ ਅੱਗੇ ਲੰਘ ਜਾਂਦੇ ਹਾਂ, ਦੇਖਦੇ ਵੀ ਨਹੀਂ ਵੀ ਕੋਈ ਨਹੀਂ ਯਾਰ, ਜੇ ਛੋਟਾ ਦਰਖਤ ਹੈ ਗੱਡੀ ਲੰਘ ਗਈ ਉਹਦੇ ਉੱਤੇ ਨੂੰ ਕਿੱਡੀ ਕੁ ਗੱਲ ਹੈ। ਸੋ ਮੈਨੂੰ ਲੱਗਦਾ ਕਿ ਹਰ ਇੱਕ ਬੰਦੇ ਦੀ ਸ਼ੁਕਰਾਨੇ ਲਈ ਆਪਦੀ ਇੱਕ ਸੋਚ ਹੈ, ਪਰ ਜਿਹੜੇ ਪਰਿਵਾਰਕ ਰਿਸ਼ਤੇ ਨੇ ਇਸ ਫਿਲਮ 'ਚ ਜਿਹੜੇ ਦਿਖਾਏ ਗਏ ਨੇ, ਜੁਆਇੰਟ ਫੈਮਿਲੀ ਹੈ, ਸਾਂਝੇ ਪਰਿਵਾਰ ਨੇ, ਉਹਨਾਂ ਦੀ ਖੂਬਸੂਰਤੀ ਇਹ ਹੈ ਕਿ ਜਿਹੜਾ ਬੰਦਾ ਉਹਨਾਂ ਪਰਿਵਾਰਾਂ 'ਚ ਵੱਡਾ ਹੁੰਦਾ ਹੈ, ਜਿਹੜੇ ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਆ, ਮੈਨੂੰ ਲੱਗਦਾ ਕਿ ਜ਼ਿੰਦਗੀ 'ਚ ਉਹਦੇ 'ਚ ਠਹਿਰਾਅ ਤੇ ਚੀਜ਼ਾਂ ਨੂੰ ਸਹਿਣ ਦੀ ਸ਼ਕਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਸੋ ਜੱਗੀ ਨੇ ਇਸ ਫਿਲਮ ਨੂੰ ਖੂਬਸੂਰਤ ਬਣਾਇਆ ਔਰ ਜਿੰਨੇ ਵੀ ਅਸੀਂ ਤਾਂ ਸਭ ਤੋਂ, ਮੈਂ ਤੇ ਅੰਮ੍ਰਿਤ ਛੋਟੇ ਆ, ਅਸੀਂ ਹਲੇ ਸਾਡਾ ਸਫ਼ਰ ਨਵਾਂ ਹੈ, ਫਿਲਮਾਂ ਦਾ ਐਕਸਪੀਰੀਅੰਸ ਨਹੀਂ ਹੈਗਾ, ਪਰ ਬਹੁਤ ਕੁਝ ਸਿੱਖੀਦਾ। ਸਾਡੀ ਜਿੰਨੀ ਵੀ ਕੋ ਆਰਟਿਸਟ ਸਾਰੇ ਨਾਲ ਨੇ, ਸੀਨੀਅਰ ਨੇ, ਇਹਨਾਂ ਦਾ ਸਫ਼ਰ ਬੜਾ ਲੰਬਾ ਹੈ ਔਰ ਉਹ ਸਾਰੇ ਸਮੇਂ ਦੇ ਚੱਲਦੇ ਦਰਮਿਆਨ ਫਿਲਮ ਐਡੀ ਖੂਬਸੂਰਤ ਬਣੀ ਹੈ। ਸਿਮਰ ਬਾਈ ਨੇ ਐਡਾ ਕਮਾਲ ਦਾ, ਮਤਲਬ ਬਾਈ ਦੇ ਅਸੀਂ ਸਾਰੇ ਜਣੇ ਫੈਨ ਆ, ਉਹਨਾਂ ਦੀਆਂ ਫਿਲਮਾਂ ਕਮਾਲ ਨੇ, ਪਰ ਸਾਰੀ ਟੀਮ ਨੇ ਰਲ ਕੇ ਮਿਹਨਤ ਕੀਤੀ ਔਰ ਖੂਬਸੂਰਤ ਫਿਲਮ ਬਣ ਕੇ ਆਈ। ਔਰ ਪ੍ਰਮਾਤਮਾ ਨੇ ਇਹਨੂੰ ਭਾਗ ਕਿੱਥੋਂ ਲਾਏ ਨੇ, ਜਿੱਥੇ ਵੀਰ ਨੇ ਗੱਲ ਕੀਤੀ ਸੀ। ਮੈਂ ਵਾਰੀ-ਵਾਰੀ ਰੋਜ਼ ਹੀ ਅੰਮ੍ਰਿਤ ਨੂੰ ਕਹਿੰਦਾ ਹੁੰਦਾ ਕਿ ਯਾਰ ਫਿਲਮ ਦਾ ਆਪਣੀ ਦਾ ਗਾਣਾ ਹੈ, ਪਰ ਐਂ ਚਿੱਤ ਕਰੀ ਜਾਂਦਾ ਵੀ ਸੁਣੀ ਜਾਈਏ। ਰੋਜ਼ ਸਾਨੂੰ ਐਂ ਲੱਗਦਾ ਵੀ ਯਾਰ ਇਹ ਅੱਜ ਹੀ ਸੁਣਿਆ ਗਾਣਾ ਹੈ ਔਰ ਕਿੰਨਾ ਖੂਬਸੂਰਤ ਗਾਣਾ ਹੈ। ਸੋ ਪਹਿਲਾ ਹੀ ਗਾਣਾ ਸਾਡਾ ਸੁਪਰ ਹਿੱਟ ਹੈ। ਫਿਲਮ ਦੇ ਟ੍ਰੇਲਰ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ, ਤੁਹਾਡੇ ਸਾਰਿਆਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਅੱਜ ਜਿਹੜੇ ਅਸੀਂ ਕਾਲ 'ਚ ਬੈਠੇ ਹਾਂ, ਮੈਡਮ ਉਹਨਾਂ ਨੂੰ ਕੰਮ ਕਰਦਿਆਂ ਨੂੰ, ਸਰ BN Sharma ਸਾਹਿਬ, ਬਹੁਤ ਚਿਰ ਹੋ ਗਿਆ। ਮੈਨੂੰ ਲੱਗਦਾ ਕਿ ਸਿਨੇਮੇ ਦਾ ਇਹ ਬਿਹਤਰ ਦੌਰ ਹੈ ਜਿਹੜਾ, ਗੱਲ ਇਹ ਨਹੀਂ ਹੈਗੀ, ਅਸੀਂ ਕੱਲ੍ਹ ਵੀ ਗੱਲ ਕਰਦੇ ਸੀ ਕਿ ਪਿਛਲਿਆਂ ਨੇ ਉਹ ਲਾਈਨਾਂ ਪਾਤੀਆਂ, ਰਾਹ ਬਣਾਤੇ, ਅਸੀਂ ਉਹਨਾਂ ਤੇ ਤੁਰੇ ਆ ਰਹੇ ਹਾਂ, ਪਰ ਅਸੀਂ ਹੁਣ ਜਿਹੜੇ ਐਕਸਪੈਰੀਮੈਂਟ ਰਲ ਕੇ ਕਰਦੇ ਹਾਂ, ਉਹ ਐਕਸਪੈਰੀਮੈਂਟਾਂ ਨੂੰ ਲੋਕ ਪਸੰਦ ਬਹੁਤ ਕਰਦੇ ਆ ਔਰ ਉਹ ਸਬਜੈਕਟ ਆਉਣ ਲੱਗੇ ਸਾਡੇ ਸਿਨੇਮੇ 'ਚ ਕਿ ਅਸੀਂ ਮਾਣ ਨਾਲ ਹੁਣ ਦੱਸਣ ਵਾਲੇ ਆ ਵੀ ਅਸੀਂ ਇਸ ਵਿਸ਼ੇ ਤੇ ਫਿਲਮ ਲੈ ਕੇ ਆਏ ਆ। ਮੇਰੇ ਲੱਗਦਾ ਮੇਰੇ ਲਈ ਇਹ ਸ਼ਬਦ ਟੂ ਅਰਲੀ ਨੇ ਕਿ ਮੈਂ ਇਹੋ ਜਿਹੀਆਂ ਗੱਲਾਂ ਕਰਾਂ, ਕਿਉਂਕਿ ਮੇਰਾ ਗਾਇਕੀ ਦਾ ਖੇਤਰ ਜ਼ਿਆਦਾ ਆ, ਫਿਲਮਾਂ ਹਾਲੇ ਮੇਰੀਆਂ ਦੋ ਤਿੰਨ ਹੀ ਆਈਆਂ ਨੇ। ਪਰ ਐਜ਼ ਐਨ ਮੈਂ ਦੇਖਣ ਵਾਲੇ ਦੇ ਤੌਰ ਤੇ ਕਹਿਣਾ ਕਿ ਫਿਲਮਾਂ 'ਚ ਜਿਹੜਾ ਐਕਸਪੈਰੀਮੈਂਟ ਆ ਰਿਹਾ, ਅੱਗੇ ਕਿੰਨੀਆਂ ਚੰਗੀਆਂ ਫਿਲਮਾਂ ਆ ਰਹੀਆਂ ਨੇ, ਪਿੱਛੇ ਕਿੰਨੀਆਂ ਚੰਗੀਆਂ ਫਿਲਮਾਂ ਆਈਆਂ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਲੋਕ ਐਕਸੈਪਟ ਕਰ ਰਹੇ ਆ ਕਿ ਤੁਸੀਂ ਕੋਈ ਚੰਗੀ ਫਿਲਮ ਬਣਾਓ, ਅਸੀਂ ਤਿਆਰ ਬੈਠੇ ਹਾਂ ਤੁਹਾਡੀ ਫਿਲਮ ਦੇਖਣ ਨੂੰ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਾਰਿਆਂ ਦਾ। ਸਾਡਾ ਕਿਉਂਕਿ ਜਿਹੜਾ ਸਫ਼ਰ ਹੈ ਮੇਰਾ ਤੇ ਅੰਮ੍ਰਿਤ ਦਾ ਇਕੱਠਿਆਂ ਦਾ ਸ਼ੁਰੂ ਹੋਇਆ ਸੀਗਾ, ਅਸੀਂ ਸਟਰਗਲ ਵੀ ਇਸ ਸ਼ਹਿਰ 'ਚ ਇਕੱਠਿਆਂ ਨੇ ਕੀਤੀ, ਬੜਾ ਕੁਝ ਜ਼ਿੰਦਗੀ 'ਚ ਇਕੱਠਿਆਂ ਨੇ ਕੀਤਾ। ਹੁਣ ਤੱਕ ਪਰਮਾਤਮਾ ਨੇ 10 ਸਾਲ ਹੋ ਗਏ ਇਕੱਠੇ ਹੀ ਆ, ਕੋਈ ਫਰਕ ਨਹੀਂ। ਅੰਮ੍ਰਿਤ ਜਦੋਂ ਐਜ਼ ਐਨ ਇਹ ਗਾਣੇ ਲਿਖਦਾ ਸੀ, ਮੈਂ ਉਦੋਂ ਇਹਦੀ ਜਰਨੀ ਦੇਖੀ। ਇਹਦੇ ਕੋਲ ਉਦੋਂ ਵੀ ਬਹੁਤ ਵੱਡੇ ਵੱਡੇ ਪੰਜਾਬ ਦੇ ਚੋਟੀ ਦੇ ਕਲਾਕਾਰ ਇਹਨੂੰ ਫੋਨ ਮੈਸੇਜ ਕਰਦੇ ਹੁੰਦੇ ਸੀ ਵੀ ਅੰਮ੍ਰਿਤ ਗਾਣਾ ਦੇ ਦੇ ਯਾਰ, ਗਾਣਾ ਦੇ ਦੇ ਯਾਰ, ਇੱਕ ਤੇਰਾ ਗਾਣਾ ਕਰ ਲਈਏ। ਔਰ ਅੰਮ੍ਰਿਤ ਨੂੰ ਅੱਜ ਵੀ ਉਵੇਂ ਹੀ ਸਾਰੀ ਦੁਨੀਆ ਮੈਸੇਜ ਕਰਦੀ ਹੈ ਕਿ ਅੰਮ੍ਰਿਤ ਯਾਰ ਗਾਣਾ ਦੇ ਦੇ, ਇੱਕ ਆਪਾਂ ਗਾਣਾ ਕਰ ਲਈਏ, ਇਕੱਠੇ ਕਰ ਲਈਏ। ਅਸੀਂ ਔਨ ਕੈਮਰਾ ਬੈਠੇ ਆ, ਮੈਂ ਤੇ ਅੰਮ੍ਰਿਤ ਭਰਾ, ਤੁਸੀਂ ਅੰਮ੍ਰਿਤ ਤੋਂ ਪੁੱਛੋ ਵੀ ਸਾਡੇ 'ਚ ਅੱਜ ਤੱਕ ਕਦੇ ਜ਼ਿੰਦਗੀ 'ਚ ਗਾਣੇ ਦੀ ਗੱਲ ਨਹੀਂ ਹੋਈ। ਸਾਡਾ ਉਹ ਪਿਆਰ ਹੈ। ਗੱਲ ਇਹ ਨਹੀਂ ਕਿ ਅਸੀਂ ਗਾਣਾ ਕਰਨਾ ਨਹੀਂ, ਕਰ ਲਾਂਗੇ ਜਦੋਂ ਸਬੱਬ ਬਣਿਆ, ਪਰ ਉਹ ਮਤਲਬ ਇੱਕ ਦੂਜੇ ਤੋਂ ਬੈਨੀਫਿਟ ਵਾਲੀ ਗੱਲ ਨਹੀਂ ਹੁੰਦੀ ਵੀ ਮੇਰਾ ਤਾਂ ਦੋਸਤ ਆ, ਮੈਨੂੰ ਕਿਹੜਾ ਜਵਾਬ ਦੇਣਾ ਇਹਨੇ, ਔਰ ਦੇਣਾ ਵੀ ਨਹੀਂ, ਉਹ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ। ਸਾਰੇ ਗਾਣੇ ਜਿੰਨੇ ਇਹਦੇ ਫੋਨ 'ਚ ਅਨਰਿਲੀਜ਼ ਨੇ ਮੇਰੇ ਸਾਰੇ ਸੁਣੇ ਹੋਏ ਨੇ। ਮੈਂ ਕਹਿ ਦਵਾਂ ਵੀ ਅੰਮ੍ਰਿਤ ਯਾਰ ਆਹ ਕਰਨਾ, ਮੈਨੂੰ ਪਤਾ ਇਹਨੇ ਜਵਾਬ ਨਹੀਂ ਦੇਣਾ, ਪਰ ਸਾਡਾ ਉਹ ਪਿਆਰ ਨਹੀਂ, ਸਾਡਾ ਪਿਆਰ ਉਹਦੇ ਤੋਂ ਉੱਤੇ ਵਾਲਾ ਪਿਆਰ ਹੈ। ਜਿਵੇਂ ਤੁਸੀਂ ਭਰਾਵਾਂ ਦੀ ਗੱਲ ਕੀਤੀ, ਉਹ ਗਾਣੇ 'ਚ ਅਸੀਂ ਸਫ਼ਰ ਸ਼ੁਰੂ ਕੀਤਾ, ਸਾਡਾ ਫੀਚਰ ਵੀ ਇਕੱਠਿਆਂ ਦਾ ਸੀ, ਹੁਣ ਫਿਲਮ 'ਚ ਅਸੀਂ ਇਕੱਠੇ ਹਾਂ ਔਰ ਇਹ ਸਾਡੇ ਸਫ਼ਰ ਦੀ ਤਰੱਕੀ ਹੈ। ਤੁਸੀਂ ਗੱਲ ਕੀਤੀ ਕਿ ਭਰਾਵਾਂ ਦਾ ਪਿਆਰ ਇੱਕ ਦੂਜੇ ਨਾਲ ਖੜਨ ਵਾਲੀ ਜਿਹੜੀ ਗੱਲ ਹੈ, ਮੈਨੂੰ ਵੀਰੇ ਇਹਦੇ 'ਚ ਇੱਕ ਛੋਟੀ ਜਿਹੀ ਚੀਜ਼ ਇਹ ਲੱਗਦੀ ਹੈ ਕਿ ਜਿਹੜੇ ਨਾਲ ਦੇ ਜੰਮੇ ਨੇ, ਇੱਕ ਮਾਂ ਦੇ ਕੁੱਖੋਂ ਦੋ ਪੁੱਤ ਜੰਮੇ ਆ, ਤਿੰਨ ਜੰਮੇ ਆ, ਹੋ ਸਕਦਾ ਉਹ ਤੁਹਾਡੇ ਨਾਲ ਖੜਨ ਨਾ ਖੜਨ, ਖੜਨਾ ਚਾਹੀਦਾ, ਇਹ ਆਪਣੀ ਧਾਰਨਾ ਹੈ ਵੀ ਖੜਨਾ ਚਾਹੀਦਾ, ਆਪਾਂ ਚੰਗਾ ਹੀ ਸੋਚਦੇ ਹਾਂ ਸਾਰੇ। ਹੋ ਸਕਦਾ ਉਹ ਤੁਹਾਡੇ ਨਾਲ ਨਾ ਖੜਨ, ਇਹ ਹੋ ਸਕਦਾ ਹੈ, ਤੁਸੀਂ ਜਿਹੜਾ ਸਵਾਲ ਹੈ ਤੁਹਾਡਾ ਇਹ। ਪਰ ਮੈਨੂੰ ਲੱਗਦਾ ਕਿ ਕੁਝ ਭਰਾ ਨਾ ਤੁਸੀਂ ਆਪ ਜ਼ਿੰਦਗੀ 'ਚ ਬਣਾਉਂਦੇ ਹੋ। ਉਹ ਭਰਾ ਉਹ ਹੁੰਦੇ ਨੇ ਜਿਹੜੇ ਸਾਰੀ ਜ਼ਿੰਦਗੀ ਤੁਹਾਡੇ ਨਾਲ ਬਿਨਾਂ ਪੁੱਛੇ ਬਿਨਾਂ ਦੱਸੇ ਖੜਦੇ ਹੀ ਨੇ ਤੇ ਸਰੈਂਡਰ ਹੀ ਹੁੰਦੇ ਨੇ ਇੱਕ ਦੂਜੇ ਨੂੰ। ਸੋ ਇਹੋ ਜਿਹਾ ਪਿਆਰ, ਸਾਨੂੰ ਭਰਾਵਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਗਾਣੇ ਵੀ ਆਉਂਦੇ ਨੇ ਕਿ ਜੰਮੇ ਨਾਲ ਦੇ, ਸਾਰਾ ਕੁਝ ਹੀ ਵਧੀਆ, ਪਰ ਇਹਦੇ 'ਚ ਬੰਨ੍ਹ ਕੇ ਨਹੀਂ ਰਹਿਣਾ ਚਾਹੀਦਾ। ਜ਼ਰੂਰੀ ਨਹੀਂ ਹੁਣ ਜਿਹਦੇ ਭਰਾ ਨਹੀਂ ਉਹਦੇ ਨਾਲ ਵੀ ਬੰਦੇ ਖੜਦੇ ਆ ਨਾ, ਜਿਹੜਾ ਕੋਈ ਇਕੱਲਾ ਪੁੱਤ ਜੰਮਿਆ ਉਹਦੇ ਲਈ ਦੁਨੀਆ 'ਚ ਇਕੱਠ ਹੁੰਦਾ ਹੈ। ਸੋ ਮੈਨੂੰ ਐਂ ਲੱਗਦਾ ਕਿ ਇਹ ਤੁਹਾਡੇ ਰਿਸ਼ਤੇ ਤੇ ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਅਹਿਮੀਅਤ ਕਿੰਨੀ ਕੁ ਦਿੰਦੇ ਹੋ ਔਰ ਉਹਦੀ ਕਦਰ ਕਿੰਨੀ ਕੁ ਕਰਦੇ ਹੋ। ਸਗੇ ਭਰਾ ਨੂੰ ਜੇ ਤੁਸੀਂ ਨਹੀਂ ਪੁੱਛਦੇ, ਉਹ ਵੀ ਨਹੀਂ ਤੁਹਾਡੇ ਨਾਲ ਖੜੂਗਾ। ਜੇ ਤੁਸੀਂ ਆਪਦੇ ਦੋਸਤਾਂ ਤੋਂ ਜਾਨ ਵਾਰ ਦਿੰਦੇ ਹੋ ਨਾ, ਤਾਂ ਤੁਹਾਡੇ ਨਾਲ ਖੜਨ ਨੂੰ ਜੇ ਤੁਹਾਡੇ ਕੋਲ ਭਰਾ ਨਹੀਂ ਤਾਂ ਹਜ਼ਾਰਾਂ ਭਰਾ ਹੁੰਦੇ ਨੇ। ਸੋ ਮੈਨੂੰ ਐਂ ਲੱਗਦਾ, ਬਾਕੀ ਅੰਮ੍ਰਿਤ ਦੱਸੂਗਾ।
ਪਹਿਲਾਂ ਤਾਂ ਧੰਨਵਾਦ ਬਾਈ ਦਾ, ਇੰਨਾ ਪਿਆਰੇ ਬੋਲ ਬਾਈ ਨੇ ਬੋਲੇ ਮੇਰੇ ਲਈ। ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਦੋਸਤੀ ਦੀ ਗੱਲ ਕਰਦੇ ਹਾਂ, ਦੋਸਤੀ ਦਾ ਇੱਕ ਅਸੂਲ ਹੁੰਦਾ ਜੋ ਮੈਨੂੰ ਲੱਗਦਾ, ਦੋਸਤੀ ਦਾ ਇਹ ਅਸੂਲ ਹੁੰਦਾ ਕਿ ਜੇ ਫਿਊਚਰ 'ਚ ਦੋਸਤੀ ਨਾ ਰਵੇ ਤਾਂ ਦੋਸਤੀ ਦੀ ਮਰਿਆਦਾ ਫੇਰ ਵੀ ਰੱਖਣੀ ਚਾਹੀਦੀ।
ਅਸੀਂ ਤੁਹਾਨੂੰ ਇੱਕ ਵਧੀਆ ਖਬਰ ਦੱਸਦਾ, ਵਧੀਆ ਨਾਲੇ ਨਵੀਂ ਗੱਲ ਹੋ ਜਾਊਗੀ। ਅਸੀਂ 2017 ਚ ਮੈਂ ਤੇ ਜੱਸ ਬਾਈ ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ 2017 ਚ। ਅਸੀਂ ਫਿਰ ਜਾ ਕੇ 2020 ਚ ਬੋਲੇ, 3 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹਨਾ। ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ 3 ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੁਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ, ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲੇ ਜਾ ਕੇ ਗੱਲ ਨਹੀਂ ਕਹੀ। ਜਦੋਂ 3 ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜੱਸ ਬਾਈ ਨੇ, ਤੁਸੀਂ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਆਪਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ, ਦੋਸਤ ਦੇ ਗੁਣ ਦੇਖਣੇ ਚਾਹੀਦੇ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ। ਹੋਰ ਗੱਲ ਦੱਸਾਂ ਜਿਹੜੀ ਵਧੀਆ ਗੱਲ ਆ, ਮੈਨੂੰ ਲੱਗਦਾ ਇਸ ਫਿਲਮ ਦੇ ਪ੍ਰੋਡਿਊਸਰ ਭਗਵੰਤ ਬਾਈ, ਆਪਣੇ ਸੰਤੋਸ਼ ਬਾਈ ਹੋਣੀ ਸਾਰੇ ਬੈਠੇ ਨੇ, ਇੱਥੇ ਹੀ ਨੇ, ਉੱਧਰ ਖੜੇ ਨੇ ਸਾਰੇ। ਮੈਨੂੰ ਤਾਂ ਇਹ ਲੱਗਦਾ ਵੀ ਸਾਨੂੰ ਲਿਆ ਹੀ ਬੜੀ ਸਕੀਮ ਨਾਲ ਗਿਆ ਵੀ ਇਹਨਾਂ ਦੋਨਾਂ ਨੇ ਆਪਸ 'ਚ ਲੜਨਾ ਨਹੀਂ, ਇਹਨਾਂ ਦੋਨਾਂ ਨੇ ਆਪਸ 'ਚ ਗੁੱਸਾ ਨਹੀਂ ਕਰਨਾ, ਨਾਲੇ ਫਿਲਮ ਸਮੂਥ ਚੱਲੂਗੀ, ਨਾਲੇ ਚੱਕਰ ਨਹੀਂ ਕੋਈ ਪੈਣਾ, ਨਾਲੇ ਇੱਕ ਦੂਜੇ ਦੇ ਰੋਲ ਵਧੇ ਤੋਂ ਖੁਸ਼ ਹੋਣਗੇ, ਕੱਟੇ ਤੋਂ ਕੋਈ ਉਹ ਨਹੀਂ।
ਅੱਛਾ ਸੌਰੀ, ਮੈਂ ਅੰਮ੍ਰਿਤ ਤੋਂ ਮਾਈਕ ਲੈ ਲਿਆ। ਇਹਦੀ ਨਾ ਤੁਸੀਂ ਕਦੇ ਸਿਮਰ ਬਾਈ, ਜਿਹਨੇ ਫਿਲਮ ਡਾਇਰੈਕਟ ਕੀਤੀ ਹੈ ਬਾਈ ਨੇ, ਤੁਸੀਂ ਜਦੋਂ ਕਦੇ ਉਹਦੀ ਇੰਟਰਵਿਊ ਕੀਤੀ ਵੱਡੇ ਬਾਈ ਦੀ, ਤੁਸੀਂ ਉਹਨੂੰ ਪੁੱਛਿਓ, ਤੁਸੀਂ ਯਕੀਨ ਮੰਨਿਓ, ਮੈਂ ਨਾ ਜਦੋਂ ਫਿਲਮ ਦਾ ਸ਼ੂਟ ਚੱਲਦਾ ਸੀ, 10 ਦਿਨ ਲੰਘੇ ਤੇ ਮੈਂ ਬਾਈ ਨੂੰ ਜਾ ਕੇ ਕਿਹਾ ਕਿ ਬਾਈ ਵੀ ਫਿਲਮ ਹੈਗੀ ਆ, ਅਸੀਂ ਇਹਦੇ ਲਈ ਪੂਰੀ ਮਿਹਨਤ ਕਰ ਰਹੇ ਹਾਂ, ਪਰ ਅੰਮ੍ਰਿਤ ਮੇਰਾ ਭਾਈ ਆ, ਵੀ ਉਹਨੂੰ ਇਹ ਨਾ ਲੱਗੇ ਵੀ ਮੇਰਾ ਰੋਲ ਇਹਦੇ 'ਚ ਘੱਟ ਹੈ। ਉਹ ਅੱਗੇ ਮੈਨੂੰ ਪਤਾ ਕੀ ਕਹਿੰਦਾ ਜਾ ਕੇ, ਦੂਜੀ ਵਾਰੀ ਜਦੋਂ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਵੀ ਯਾਰ ਅੰਮ੍ਰਿਤ ਨੂੰ ਐ ਨਾ ਲੱਗੇ ਵੀ ਪਾਰਸ਼ੈਲਿਟੀ ਹੈ, ਵੱਧ ਘੱਟ ਹੈ। ਉਹ ਕਹਿੰਦਾ ਯਾਰ ਤੁਹਾਡਾ ਨਹੀਂ ਮੈਨੂੰ ਸਮਝ ਚ ਆਉਂਦਾ ਹੈਗਾ ਯਾਰ। ਕਹਿੰਦਾ ਦੂਜੇ ਕੁ ਦਿਨ ਮੇਰੇ ਕੋਲ ਅੰਮ੍ਰਿਤ ਆ ਜਾਂਦਾ, ਬਾਈ ਜੱਸੇ ਬਾਈ ਨੂੰ ਲੱਗਣਾ ਚਾਹੀਦਾ ਵੀ ਬਰਾਬਰ।
ਮਤਲਬ ਮੈਂ ਸੱਚਾ ਕਿਤੇ ਨਾ ਕਿਤੇ ਫਿਰ।
ਸੋ ਮੈਨੂੰ ਲੱਗਦਾ ਸਿਮਰ ਬਾਈ ਇਹਦਾ ਜਵਾਬ ਜ਼ਿਆਦਾ ਵਧੀਆ ਜਵਾਬ ਦੇ ਸਕਦਾ। ਉਹ ਕਹਿੰਦਾ ਯਾਰ ਤੇਰੇ ਨਾਲੋਂ ਤੂੰ ਦੋ ਵਾਰੀ ਆਉਣਾ, ਉਹ ਤਿੰਨ ਵਾਰੀ ਆਉਂਦਾ। ਬਾਈ ਜੱਸੇ ਬਾਈ ਨੂੰ ਲੱਗਣਾ ਨਹੀਂ ਚਾਹੀਦਾ ਵੀ ਘੱਟ ਵੱਧ ਹੈ ਕੁਛ ਇਹਦੇ 'ਚ, ਸਾਡਾ ਪਿਆਰ ਬੜਾ ਹੈ। ਸੋ thank you, ਇਹ ਸਾਡਾ ਪਿਆਰ ਮਹਾਰਾਜ ਐਦਾਂ ਹੀ ਰੱਖੇ, ਧੰਨਵਾਦ ਕਰਦੇ।
ਬਹੁਤ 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 ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।